ਸੁਖਬੀਰ ਸਿੰਘ ਬਾਦਲ ਦਾ ਮੁਆਫੀਨਾਮਾ ਤੇ ਉਸ ਤੋਂ ਬਾਅਦ ਹੋਣ ਵਾਲਾ ਘੜਮੱਸ ਹੁਣ ਇਸ ਹੱਦ ਤੱਕ ਪਹੁੰਚ ਚੁੱਕਿਆ ਕਿ ਉਸ ਦੇ ਵਿੱਚ ਪੱਤਰਕਾਰ ਆਪੋ ਆਪਣੀ ਸਟੇਟਮੈਂਟਸ ਦਿੰਦੇ ਔਰ ਵੱਖ-ਵੱਖ ਲੋਕਾਂ ਉੱਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ। ਔਰ ਇਹਨਾਂ ਸਵਾਲਾਂ ਦੇ ਘੇਰ ਦੇ ਵਿੱਚ ਹੁਣ ਪੰਥਪ੍ਰੀਤ ਅਤੇ ਰਣਜੀਤ ਸਿੰਘ ਢੱਡਰੀਆਂ ਵਾਲੇ ਫਸਦੇ ਨਜ਼ਰ ਆ ਰਹੇ ਨੇ। ਇਹ ਦੋਵੇਂ ਇਹਨਾਂ ਸਵਾਲਾਂ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ। ਦਰਅਸਲ ਸਵਾਲ ਪੁੱਛਿਆ ਗਿਆ ਜਗਸੀਰ ਸਿੰਘ ਸੰਧੂ, ਜਿਹੜੇ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਉਹਨਾਂ ਤੋਂ ਸਵਾਲ ਪੁੱਛਿਆ ਗਿਆ। ਅਖਬਾਰੀ ਖਬਰਨਵੀਸੀ ਦੇ ਵਿੱਚ ਉਹਨਾਂ ਦਾ ਨਾਮ ਵੱਡਾ ਮੰਨਿਆ ਜਾਂਦਾ ਹੈ ਔਰ ਉਹਨਾਂ ਨੇ ਸਵਾਲ ਚੁੱਕੇ ਨੇ ਕਿ ਪੰਥਪ੍ਰੀਤ ਅਤੇ ਭਾਈ ਰਣਜੀਤ ਸਿੰਘ ਢੱਡਰੀਆਂਵਾਲਾ ਕੋਟਕਪੁਰਾ ਲੱਗੇ ਧਰਨੇ ਦੇ ਵਿੱਚ ਮੌਜੂਦ ਸੀ, ਉੱਥੇ ਉਹਨਾਂ ਨੇ ਲੋਕਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਸੀ, ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਸੀ, ਪਰ ਗੋਲੀकांਡ ਹੋਣ ਦੇ ਬਾਅਦ ਸੌਦਾ ਸਾਧ ਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਉੱਠਣ ਵਾਲੇ ਸਵਾਲਾਂ ਤੇ ਬਾਅਦ ਇਹ ਦੋਵੇਂ ਚੁੱਪ ਕਿਉਂ ਨੇ? ਪੰਥਪ੍ਰੀਤ ਅਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਆਖਿਰਕਾਰ ਹੁਣ ਕਿਉਂ ਚੁੱਪ ਹੋ ਗਏ? ਜਿਹੜੇ ਪੰਥ ਦੇ ਹੋਕੇ ਦੇ ਰਹੇ ਸੀ, ਜਿਹੜੇ ਪੰਥ ਦੀ ਆਵਾਜ਼ ਬੁਲੰਦ ਕਰ ਰਹੇ ਸੀ ਧਰਨੇ 'ਚ ਆ ਕੇ, ਹੁਣ ਉਹ ਚੁੱਪ ਕਿਉਂ ਬੈਠੇ ਨੇ? ਹਾਲਾਂਕਿ ਅਕਾਲੀ ਲੀਡਰ ਜਿਹੜੇ ਬਾਦਲ ਧੜੇ ਵਾਲੇ ਆ, ਉਹਨਾਂ ਦੇ ਉੱਤੇ ਤਾਂ ਪਹਿਲਾਂ ਹੀ ਪੱਤਰਕਾਰਾਂ ਦਾ, ਚਿੰਤਕਾਂ ਦਾ, ਪੰਥ ਦਾ ਤੰਜ ਹੈਗਾ ਆ, ਸਵਾਲ ਹੈਗੇ ਨੇ, ਪਰ ਇਸ ਦੇ ਬਾਵਜੂਦ ਹੁਣ ਸਿਆਸੀ ਲੀਡਰਾਂ ਤੋਂ ਅਲੱਗਾ ਵੀ ਜਿਹੜੇ ਪੰਥਕ ਲੀਡਰ ਅਖਾਏ ਜਾਂਦੇ ਨੇ, ਜਿਹੜੇ ਪੰਥਕ ਆਗੂ ਅਖਾਏ ਜਾਂਦੇ ਨੇ, ਕੀਰਤਨੀਏ ਦੱਸੇ ਜਾਂਦੇ ਨੇ, ਕਥਾਵਾਚਕ ਦੱਸੇ ਜਾਂਦੇ ਨੇ, ਹੌਲੀ ਹੌਲੀ ਕਰਕੇ ਹੁਣ ਉਹ ਵੀ ਘਿਰ ਘੇਰੇ ਦੇ ਵਿੱਚ ਆਉਂਦੇ ਪਏ ਨੇ, ਘਿਰਦੇ ਪਏ ਨੇ। ਔਰ ਉਹਨਾਂ ਦੇ ਵਿੱਚੋਂ ਵੀ ਇੱਕ ਨਾਮ ਇਹੋ ਜਿਹਾ ਜਿਹਨਾਂ ਨੂੰ ਹਰ ਕੋਈ ਜਾਣਦਾ ਹੈ, ਹਰ ਕੋਈ ਉਹਨਾਂ ਦੇ ਬਾਰੇ ਵੱਖ-ਵੱਖ ਕਿਸਮ ਦੇ ਵਿਚਾਰ ਰੱਖਦਾ, ਪਰ ਇਸ ਦੇ ਬਾਵਜੂਦ ਉਹਨਾਂ ਦਾ ਨਾਮ ਦੁਬਾਰਾ ਉਜਾਗਰ ਹੋਇਆ, ਦੁਬਾਰਾ ਇਸ ਮਾਮਲੇ ਦੇ ਵਿੱਚ ਆਇਆ ਔਰ ਸਵਾਲ ਚੁੱਕੇ ਗਏ ਨੇ। ਉਹਨਾਂ ਦੇ ਨਾਲ ਪੰਥਪ੍ਰੀਤ ਨੇ ਔਰ ਨਾਲ ਰਣਜੀਤ ਸਿੰਘ ਢੱਡਰੀਆਂਵਾਲਾ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਪਰ ਇਹ ਬੇਸ਼ੱਕ ਇਸ ਮਾਮਲੇ ਦੇ ਵਿੱਚ ਘਿਰਦੇ ਨਜ਼ਰ ਆ ਰਹੇ ਨੇ, ਕਿਉਂਕਿ ਜਗਸੀਰ ਸਿੰਘ ਸੰਧੂ ਜਿਹੜੇ ਪੱਤਰਕਾਰ ਨੇ, ਉਹਨਾਂ ਦਾ ਦਾਅਵਾ ਹੈ ਕਿ ਜਦੋਂ ਕੋਟਕਪੂਰੇ ਧਰਨਾ ਲੱਗਿਆ ਸੀ ਤੇ ਉਸ ਦੇ ਵਿੱਚ ਤਾਂ ਇਹ ਦੋਵੇਂ ਸ਼ਾਮਿਲ ਸੀ, ਦੋਵਾਂ ਨੇ ਪੰਥ ਦਾ ਹੋਕਾ ਦਿੱਤਾ ਸੀ, ਪਰ ਹੁਣ ਕਿਉਂ ਚੁੱਪ ਨੇ, ਕਿਉਂ ਚੁੱਪੀ ਧਾਰੀ ਪਈ ਹੈ? ਹਾਲਾਂਕਿ ਬਾਗੀ ਧੜੇ ਨੂੰ ਵੀ ਵਿੱਚੇ ਘੜੀਸਦੇ ਨਜ਼ਰ ਆਏ ਨੇ, ਬਾਗੀ ਧੜੇ ਉੱਤੇ ਵੀ ਸਵਾਲ ਚੁੱਕੇ ਗਏ ਨੇ। ਹੁਣ ਬਾਗੀ ਧੜੇ ਤੇ ਜਿਹੜੇ ਸਵਾਲ ਨੇ ਉਹ ਅਲੱਗਾ ਨੇ, ਦੂਜੇ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲੇ ਉੱਤੇ ਜਾਂ ਪੰਥਪ੍ਰੀਤ ਉੱਤੇ ਜਾਂ ਬਾਕੀ ਜਿਹੜੇ ਮੁਖ਼ਤਲਿਫ ਕਿਸਮ ਦੇ ਪੰਥਕ ਆਗੂ ਦੱਸੇ ਜਾਂਦੇ ਨੇ, ਉਹਨਾਂ ਦੇ ਉੱਤੇ ਸਵਾਲ ਨੇ। ਇਹ ਵੀ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਆਪਣੇ ਖੂਨ ਨਾਲ ਭਰਿਆ ਹੋਇਆ ਪਿਆਲਾ ਜਦੋਂ ਪਿਆਣ ਪਹੁੰਚੇ ਸੀ ਉਦੋਂ ਕੁਝ ਹੋਰ ਸੀ ਤੇ ਹੁਣ ਲੁਕ ਛੁਪ ਕੇ ਬਹਿ ਗਏ ਨੇ, ਹੁਣ ਕੁਝ ਹੋਰ ਕਿਉਂ ਬਣ ਗਏ ਨੇ? ਹੁਣ ਵੀ ਉਸੇ ਤਰ੍ਹਾਂ ਇਨਸਾਫ ਦੀ ਮੰਗ ਕੀਤੀ ਜਾਵੇ। ਹਾਲਾਂਕਿ ਜਦੋਂ ਹੁਣ ਇਹ ਮਾਮਲਾ ਭਖਿਆ ਪਿਆ ਸਿਆਸੀ ਗਲਿਆਰਿਆਂ ਦੇ ਵਿੱਚ, ਉਸ ਵੇਲੇ ਕਿਉਂ ਚੁੱਪ ਕਰਕੇ ਬੈਠੇ ਨੇ, ਕਿਉਂ ਚੁੱਪ ਵੱਟੀ ਬੈਠੇ ਨੇ? ਸਵਾਲ ਤਾਂ ਵਾਜਬ ਵੀ ਖੜਦਾ, ਕਿਉਂਕਿ ਜੇ ਉਦੋਂ ਆਵਾਜ਼ ਚੁੱਕੀ ਸੀ ਤਾਂ ਹੁਣ ਆਵਾਜ਼ ਕਿਉਂ ਚੁੱਪ ਹੋ ਗਈ, ਹੁਣ ਕਿਉਂ ਦੱਬ ਗਈ, ਹੁਣ ਕਿਉਂ ਚੁੱਪ ਕਰ ਗਏ? ਕੀ ਕੋਈ ਸੈਟਿੰਗ ਹੋ ਗਈ ਹੈ, ਕੋਈ ਗੱਲਬਾਤ ਹੋ ਗਈ ਹੈ ਜਾਂ ਫਿਰ ਇਹ ਮਾਮਲਾ ਕੋਈ ਹੋਰ ਹੈ? ਖੈਰ, ਅਮੂਮਨ ਕਹਿ ਦਿੱਤਾ ਜਾਂਦਾ ਹੈ ਕਿ ਹੁਣ ਅਸੀਂ ਇਹਨਾਂ ਮਸਲਿਆਂ ਤੋਂ ਦੂਰ ਰਹਿਣਾ ਚਾਹੁੰਦੇ ਹਾਂ, ਅਸੀਂ ਆਪਣੀ ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿਣਾ ਚਾਹੁੰਦੇ ਹਾਂ, ਪਰ ਇਹੋ ਜਿਹੀ ਸਥਿਤੀ ਵਿੱਚ ਜਦੋਂ ਇਹ ਮਾਮਲਾ ਇੰਨਾ ਕਰੂਸ਼ੀਅਲ ਹੋਵੇ ਔਰ ਪੰਥ ਦੇ ਨਾਲ, ਪੰਥ ਦੀ ਬੁਨਿਆਦ ਦੇ ਨਾਲ ਜੁੜਿਆ ਹੋਵੇ, ਉਹੋ ਜਿਹੀ ਸਥਿਤੀ ਦੇ ਵਿੱਚ ਕੋਈ ਚੁੱਪ ਕਿਵੇਂ ਰਹਿ ਸਕਦਾ, ਔਰ ਖਾਸ ਕਰਕੇ ਉਹ ਜਿਹੜਾ ਪੰਥਕ ਆਗੂ ਅਖਾਉਂਦਾ ਹੋਵੇ। ਪਰ ਦੂਜੇ ਪਾਸੇ ਜੇ ਗੱਲ ਕਰੀਏ ਬਾਗੀ ਧੜੇ ਦੀ, ਤਾਂ ਪੱਤਰਕਾਰ ਜਗਸੀਰ ਸਿੰਘ ਸੰਧੂ ਨੇ ਉਹਨਾਂ ਤੇ ਵੀ ਸਵਾਲ ਚੁੱਕੇ ਨੇ, ਕਿਹਾ ਹੈ ਕਿ ਬਾਗੀ ਧੜੇ ਦੇ ਵਿੱਚੋਂ ਖਾਸ ਕਰਕੇ ਸਿਕੰਦਰ ਸਿੰਘ ਮਲੂਕਾ, ਜਿਹੜੇ ਹੁਣ ਇਸ ਬਾਗੀ ਧੜੇ ਦੇ ਇੱਕ ਮੰਨੇ ਪ੍ਰਮੰਨੇ ਲੀਡਰ ਦੱਸੇ ਜਾਂਦੇ ਨੇ, ਉਸ ਬਾਗੀ ਧੜੇ ਵਿੱਚ ਰਹਿੰਦਿਆਂ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਖਿਲਾਫਤ ਕੀਤੀ ਹੈ, ਉਹੀ ਸਿਕੰਦਰ ਸਿੰਘ ਮਲੂਕਾ ਤੇ ਇਲਜ਼ਾਮ ਉਹਨਾਂ ਨੇ ਲਾਏ ਨੇ ਕਿ ਪਹਿਲਾਂ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮਨਾਮਾ ਜਾਰੀ ਹੋਇਆ ਸੀ ਕਿ ਸੌਦਾ ਸਾਧ ਦੇ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਸੌਦਾ ਸਾਧ ਦੇ ਨਾਲ ਜਾਂ ਸੌਦਾ ਸਾਧ ਦੇ ਪ੍ਰੇਮੀਆਂ ਦੇ ਨਾਲ, ਭਗਤਾਂ ਦੇ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਸ ਵੇਲੇ ਸਿਕੰਦਰ ਸਿੰਘ ਮਲੂਕਾ ਹੀ ਸੀ ਜਿਹੜੇ ਉਹਨਾਂ ਦੇ ਕੋਲ ਜਾ ਕੇ ਤੇ ਉਹਨਾਂ ਨੂੰ ਸਮਰਥਨ ਦੇ ਰਹੇ ਸੀ, ਜਾਂ ਅਕਾਲੀ ਲੀਡਰ ਹੀ ਸੀ ਜਿਹੜੇ ਉੱਥੇ ਜਾ ਕੇ ਸਮਰਥਨ ਦੇ ਰਹੇ ਸੀ। ਇੱਥੋਂ ਤੱਕ ਕਿ ਜਗਸੀਰ ਸਿੰਘ ਸੰਧੂ ਨੇ ਇੱਕ ਇੰਟਰਵਿਊ ਦੇ ਵਿੱਚ ਸਿਕੰਦਰ ਸਿੰਘ ਮਲੂਕਾ ਦਾ ਨਾਮ ਵੀ ਲਿਆ। ਉਹਨਾਂ ਨੇ ਕਿਹਾ ਕਿ ਜਦੋਂ ਕਾਲੀ ਦੀਵਾਲੀ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਤੋਂ ਬਾਅਦ ਮਨਾਉਣ ਦੀ ਗੱਲ ਕੀਤੀ ਗਈ ਸੀ ਤੇ ਉਸ ਵੇਲੇ ਅਕਾਲੀ ਲੀਡਰ ਹੀ ਸੀ ਜਿਹੜੇ ਉੱਥੇ ਜਾ ਜਾ ਕੇ ਡੇਰਾ ਪ੍ਰੇਮੀਆਂ ਨੂੰ ਦੀਵਾਲੀ ਮਨਾਉਣ ਦੇ ਲਈ ਹੋਕਾ ਦੇ ਰਹੇ ਸੀ, ਉਹਨਾਂ ਨੂੰ ਪ੍ਰੇਰਦੇ ਪਏ ਸੀਗੇ, ਯਾਨੀ ਕਿ ਕਮਿਊਨਲ ਡਿਸਕੋਰਡ ਜਿਹੜਾ ਉਹ ਭਖਾਉਣ ਦੀ ਕੋਸ਼ਿਸ਼ ਉਦੋਂ ਵੀ ਕੀਤੀ ਗਈ। ਪਰ ਇਲਜ਼ਾਮ ਹੀ ਨੇ, ਇਲਜ਼ਾਮਾਂ ਦੇ ਆਧਾਰ ਦੇ ਉੱਤੇ ਜੇ ਕਿਸੇ ਦਾ ਬਿਆਨ ਹੈ ਤਾਂ ਇਲਜ਼ਾਮ ਹੀ ਦੱਸ ਸਕਦੇ ਹਾਂ, ਕਿਉਂਕਿ ਇਸ ਦੇ ਬਾਵਜੂਦ ਤੱਥ ਜਿਹੜੇ ਨੇ ਉਹ ਪੁਖਤਾ ਰੂਪ ਦੇ ਵਿੱਚ ਰੱਖਣੇ ਬਹੁਤ ਜ਼ਰੂਰੀ ਹੁੰਦੇ ਨੇ। ਖੈਰ, ਗੱਲਾਂ ਦੇ ਆਧਾਰ ਦੇ ਉੱਤੇ ਜੇ ਗੱਲ ਕਰੀਏ, ਜੇ ਇਲਜ਼ਾਮਾਂ ਦੇ ਆਧਾਰ ਤੇ ਗੱਲ ਕਰੀਏ ਤਾਂ ਜ਼ਰੂਰ ਇਹ ਅਕਾਲੀ ਲੀਡਰਾਂ ਦੇ ਉੱਤੇ ਇਲਜ਼ਾਮ ਹੈਗੇ ਨੇ। ਪਰ ਦੂਜੇ ਪਾਸੇ ਜਿਹੜੇ ਪੰਥਕ ਲੀਡਰ ਅਖਾਉਂਦੇ ਨੇ, ਜੇ ਉਹ ਪਹਿਲਾਂ ਕੋਟਕਪੂਰਾ ਕਾਂਡ ਦੇ ਵਿੱਚ ਸ਼ਾਮਿਲ ਸੀ ਤਾਂ ਉਹ ਜਦੋਂ ਕੋਟਕਪੂਰਾ ਧਰਨੇ ਦੇ ਵਿੱਚ ਸ਼ਾਮਿਲ ਸੀ ਤਾਂ ਹੁਣ ਕਿਉਂ ਸੁਰਖਰੂ ਨੇ, ਹੁਣ ਕਿਉਂ ਗੈਰ ਹਾਜ਼ਰ ਨੇ, ਹੁਣ ਕਿਉਂ ਸਾਹਮਣੇ ਨਹੀਂ ਆ ਰਹੇ? ਸਵਾਲ ਤਾਂ ਵਾਜਬ ਹੈ ਪੱਤਰਕਾਰ ਜਗਸੀਰ ਸਿੰਘ ਦਾ, ਪਰ ਇਹਦਾ ਜਵਾਬ ਕਦੋਂ ਮਿਲੇਗਾ, ਮਿਲੇਗਾ ਨਹੀਂ ਮਿਲੇਗਾ, ਜਾਂ ਇਹ ਗੱਲਾਂ ਬਾਤਾਂ 'ਚ ਗੱਲ ਸਾਰ ਦਿੱਤੀ ਜਾਵੇਗੀ, ਇਹ ਤਾਂ ਸਮਾਂ ਦੱਸੇਗਾ। ਪਰ ਸੱਚੀ ਇਸ ਵੇਲੇ ਲੋੜ ਹੈਗੀ ਹੈ ਇਕੱਤਰਤਾ ਦੀ, ਲੋੜ ਹੈਗੀ ਹੈ ਪੰਥਕ ਏਕੇ ਦੀ, ਤਾਂ ਹੀ ਜਾ ਕੇ ਕਿਤੇ ਇਨਸਾਫ ਯਕੀਨੀ ਬਣਾਇਆ ਜਾ ਸਕਦਾ। ਬਾਕੀ ਸਿਆਸੀ ਪੱਧਰ ਤੇ ਜੋ ਕੁਝ ਹੋਣਾ ਹੈ ਔਰ ਪੰਥਕ ਪੱਧਰ ਤੇ ਵੀ ਜਿਹੜਾ ਫੈਸਲਾ ਸੁਣਾਇਆ ਜਾਣਾ ਉਹ ਤੀਹ ਅਗਸਤ ਨੂੰ ਸੁਣਾ ਦਿੱਤਾ ਜਾਵੇਗਾ। ਜੋ ਵੀ ਹੋਏਗਾ ਉਹ ਵੀ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.